हां जी मैं जितेंद्रपाल पुत्र छातीदयाल ਪਿੰਡ ਭਲਾਂਣ ਅੱਜ ਮਿਤੀ 21 6 2025 ਦਿਨ ਹੈ ਜੀ ਅੱਜ ਸ਼ਨੀਵਾਰ ਮੈਂ ਪਿੰਡ ਭਲਾਂਣ ਦੀ ਚਰਾੰਦ ਦੀ ਜ਼ਮੀਨ ਦੇ ਵਿੱਚ ਖੜਾ ਹਾਂ ਜੀ ਆਹ ਦੇਖੋ ਪਿੰਡ ਭਲਾਂਣ ਦੀ ਚਰਾੰਦ ਦੀ ਜ਼ਮੀਨ ਠਨਮਨ ਨੰਬਰ 102 ਦੇ ਨੰਬਰ ਦੇ ਵਿੱਚ ਕਿੱਦਾਂ ਰਾਤ ਦੀ ਨਜਾਇਜ਼ ਮਾਈਨਿੰਗ ਕੀਤੀ ਗਈ ਹੈ ਨਾ ਕ੍ਰੈਸ਼ਰ ਵਾਲਿਆਂ ਦੁਆਰਾ ਇਹ ਜਿਹੜੀ ਨਜਾਇਜ਼ ਮਾਈਨਿੰਗ ਹੈ ਇਹ ਸਾਡੇ ਪਿੰਡ ਦੇ ਬੰਦੇ ਰਲੇ ਹੋਏ ਨਾਲ ਸਾਡੇ ਪਿੰਡ ਦੇ ਬੰਦੇ ਰਲੇ ਹੋਏ ਤਿੰਨ ਚਾਰ ਬੰਦੇ ਨਾਲ ਰਲੇ ਹੋਏ ਬੰਦੇ ਜਿਨ੍ਹਾਂ ਦੁਆਰਾ ਦੋ ਦਿਨ ਤੇ ਤਿੰਨ ਚਾਰ ਦਿਨ ਤੋਂ ਇਹ ਨਜਾਇਜ਼ ਮਾਈਨਿੰਗ ਕਰਾਈ ਜਾ ਰਹੀ ਹੈ ਜੀ ਆ ਤੁਸੀਂ ਦੇਖ ਸਕਦੇ ਹੋ ਪਿੰਡ ਭਲਾਂ ਦੀ ਹੱਦ ਵਾਸਤੇ ਨੰਬਰ ਪਿੰਡ ਭਲਾਂ ਦੀ ਚਰਾਹ ਦਾ ਜੀ ਇਹ ਜਿਹੜੀ ਸਾਰੀ ਪਟਾ ਚੁੱਕੀ ਹੈ ਜੀ ਕਮ ਸੇ ਕਮ ਇੱਥੇ 7 800 ਟਿਪਰ ਚੱਕ ਲਿਆ ਜੀ ਦੋ ਦਿਨ ਚ ਪੰਜ ਪੰਜ ਛੇ ਛੇ ਮਸ਼ੀਨਾਂ ਲੱਗਦੀਆਂ ਰਾਤ ਵੀ ਤਿੰਨ ਕਬਿਲ ਕੋ ਲੱਗੀਆਂ ਸੀਗੀਆਂ ਇੱਕ ਅੰਡੋਈ ਮਸ਼ੀਨ ਲੱਗੀ ਪਰ ਸੋ ਵੀ ਇਹੀ ਲੱਗੀਆਂ ਸੀਗੀਆਂ ਜੀ ਆ ਤੁਸੀਂ ਦੇਖ ਸਕਦੇ ਹੋ ਪਿੰਡ ਭਲਾਂ ਦੀ ਚਰਾੰਦ ਦੀ ਜ਼ਮੀਨ ਦੇ ਵਿੱਚ ਕਿੱਦਾਂ ਨਿਯਜਮੈਨ ਨਹੀਂ ਕੀਤੀ ਗਈ ਹੈ ਜੇ ਪਹਿਲਾਂ ਕੋਈ ਨਿਯਜਮੈਨੇ ਕਰਾਂਦਾ ਤਾਂ ਆਪਣੀ ਜ਼ਮੀਨ ਮੁੱਲ ਲੈ ਕੇ ਉਹਦੇ ਵਿੱਚ ਨਿਯਜਮੈਨੇ ਕਰਾਂਦਾ ਸੀਗਾ ਪਰ ਆ ਤਾਂ ਜਮਈ ਸ਼ਰਵੇਂ ਲਾ ਦਿੱਤੀ ਚੱਕੀ ਹੈ ਜੀ ਜਾਨੇ ਸ਼ਰਵੇਂ ਲਾ ਚੁੱਕੀ ਹੈ ਜੀ ਆ ਦੇਖੋ ਜੀ ਕਿੱਦਾਂ ਇੱਥੇ ਪਿੰਨ ਭਲਾਂ ਦੀ ਦਵਾਚਾ ਦੀ ਜ਼ਮੀਨ ਚਰਾੰਦ ਦੇ ਵਿੱਚ ਆ ਦੇਖੋ ਜੀ ਪੋਗਲਾਨਾਂ ਦੀ ਨਿਸ਼ਾਨੀਆਂ ਜੀ ਆ ਤੁਸੀਂ ਦੇਖ ਸਕਦੇ ਹੋ ਪੋਗਲਾਨਾਂ ਦੀ ਨਿਸ਼ਾਨੀਆਂ ਜਿਸ ਦੇ ਵਿੱਚ ਇਹਨਾਂ ਕ੍ਰੈਸ਼ਰਾਂ ਦਾ ਜ਼ਰਤ ਇਹਨਾਂ ਕਬਿਲ ਕੋ ਲੱਗੀਆਂ ਸੀਗੀਆਂ ਇੱਕ ਕੰਡੋਈ ਮਸ਼ੀਨ ਲੱਗੀ ਸੀ ਇਹ ਜਿਹੜੀ ਨਿਯਾਜਮਾਨਗਾ ਸਾਡੇ ਪਿੰਡ ਦੇ ਬੰਦੇ ਕਰਾ ਰਹੇ ਜੀ ਇਹ ਮੈਂ ਬੰਦਿਆਂ ਦਾ ਨਾਮ ਵੀ ਲਵਾਵਾਂਗਾ ਜੀ ਨੇ ਜਿਹੜੇ ਜਿਹੜੇ ਕਰਾ ਰਹੇ ਆ ਇੱਕ ਦੋ ਬੰਦੇ ਬਾਹਰਲੇ ਨਾਲੇ ਆ ਤੁਸੀਂ ਦੇਖ ਸਕਦੇ ਹੋਏ ਸਾਨੂੰ ਪਾਗਲ ਬਣਾ ਰਹੇ ਆ ਜੀ ਰਾਤ ਨੂੰ ਕਹਿੰਦੇ ਅਸੀਂ ਰਾਖੀ ਕਰਦੇ ਆ ਰਾਖੀ ਨਹੀਂ ਕਰਦੇ ਇਹ ਇਹ ਰਾਤ ਨੂੰ ਨਿਯਾਜਮਾਨੀ ਕਰਾ ਰਹੇ ਆ ਦੇਖੋ ਜੀ ਚਰਾੰਦ ਪਿੰਡ ਭਲਾਨ ਦੀ ਚਰਾੰਦ ਦਾ ਕੀ ਹਾਲ ਕਰ ਚੁੱਕਿਆ ਛੱਡਿਆ ਜੀ ਇਹਨਾਂ ਨੇ ਆਹ ਦੇਖੋ ਇਹਨਾਂ ਕ੍ਰੈਸ਼ਰਾਂ ਦੁਆਰਾ ਕੀ ਹਾਲ ਕੀਤਾ ਜੀ ਦਾ ਇਹ ਜਿਹੜੀ ਨਿਆਂਇਮਾਂ ਕਹਿੰਦੇ ਸਾਡੇ ਪਿੰਡ ਦੇ ਬੰਦੇ ਰਲੇ ਵੇ ਜੀ ਪੰਜ ਚਾਰ ਬੰਦੇ ਰਲੇ ਵੇ ਸਾਡੇ ਪਿੰਡ ਦੇ ਇਹ ਤਾਂ ਕਹਿੰਦੇ ਅਸੀਂ ਚਰਾਦ ਬਚਾਉਂਦੇ ਆ ਦੇਖੋ ਚਰਾਦ ਬਚਦੀ ਏ ਅੱਜ ਤੱਕ ਇਹ ਜਿਹੜੀ ਨਿਆਂਇਮਾਂ ਕਹਿੰਦੇ ਨਹੀਂ ਕਦੇ ਸੰਜੂ ਵੀ ਸਰਪੰਚ ਰਹੇ ਆ ਹੋਰ ਵੀ ਸਰਪੰਚ ਰਹੇ ਪਰ ਕਦੇ ਆ ਨੰ ਕੰਮ ਨਹੀਂ ਹੋਇਆ ਜੋ ਹੁਣ ਹੋ ਰਿਹਾ ਹੈ ਮੈਂ ਇੱਕ ਗੱਲ ਤਾਂ ਕਹਿ ਰਿਹਾ ਕਿ ਜੇ ਸਾਡਾ ਸਰਪੰਚਾ ਪੰਚਾਇਤ ਆ ਇਹ ਇਮਾਨਦਾਰ ਹੈ ਇਹਨਾਂ ਬਾਰੇ ਨਹੀਂ ਮੈਂ ਕਹਿ ਰਿਹਾ ਵੀ ਬੇਈਮਾਨ ਕੇ ਇਹ ਬੰਦੇ ਇਮਾਨਦਾਰ ਹੈ ਇਹ ਜਿਹੜੀ ਨਿਆਂਇਮਾਂ ਕਹਿੰਦੇ ਸਾਡੇ ਪਿੰਡ ਦੇ ਪੰਜ ਚਾਰ ਬੰਦੇ ਰਲੇ ਵੇ ਜੀ ਨਾਲ ਇਹ ਹੁੰਦਾ ਹੈ ਮੇਰੀ ਮਾਇਨੇ ਇਹਨਾਂ ਨੂੰ ਮਾਇਨੇ ਭਾਗ ਤੇ ਪੁਲਿਸ ਭਾਗ ਨੂੰ ਬੇਨਤੀ ਆ ਕਿ ਇਸ ਦੀ ਚੈਕਿੰਗ ਕਰਕੇ ਇਹਨਾਂ ਕ੍ਰੈਸ਼ਰਾਂ ਨਾਲ ਦਾ ਸਟੋਕ ਚੈੱਕ ਕਰਕੇ ਇਹਨਾਂ ਕ੍ਰੈਸ਼ਰਾਂ ਨਾਲ ਵਿਰੁੱਧ ਬਰਦੀ ਕਾਰਵਾਈ ਕੀਤੀ ਜਾਵੇ ਆ ਵੀ ਤੁਸੀਂ ਦੇਖ ਸਕਦੇ ਹੋ ਕਿੰਧਾ ਰਾਤੀ ਫੇਨ ਦੋ ਦਿਨ ਤੋਂ ਯਾਜਮਾਨ ਚੱਲ ਰਹੀ ਹੈ ਪਿੰਡ ਭਲਾਨ ਦੀ ਚਰਾਂ ਦੇ ਵਿੱਚ ਮੇਰੀ ਮਾਇਨੇ ਭਾਗ ਤੇ ਪੁਲਿਸ ਭਾਗ ਨੂੰ ਬੇਨਤੀ ਆ ਇਹਨਾਂ ਦੇ ਫਿਰ ਤੋਂ ਬੰਦੀ ਕਾਰਵਾਈ ਕੀਤੀ ਜਾਵੇ ਜੇ ਤੁਸੀਂ ਨਹੀਂ ਕਾਰਵਾਈ ਕਰਨੀ ਤਾਂ ਮੈਂ ਤੁਹਾਡੇ ਖਲਾਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਬਾਈ ਨੇਵਰੇਟੇ ਪਮਾ ਐਸ ਡੀਓ ਜੇ ਆਈ ਜੋ ਵੀ ਸਦੇ ਜਿਹਨਾਂ ਦੀ ਜ਼ਿੰਮੇਵਾਰੀ ਇੱਥੇ ਨਿਯਮਾਂ ਨੇ ਰੱਖੀ ਦੀ ਧੰਨਵਾਦ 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 ਮੇਰੀ ਮਾਰਗਵਾਤ ਪੁਲਿਸਵਾਰ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਰੁੱਧ ਬੰਦੀ ਕਾਰਵਾਈ ਕੀਤੀ ਜਾਵੇ